ਜੀ ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਪਹੁੰਚ ਗਏ ਆਪਾਂ ਫਿਰੋਜ਼ਪੁਰ ਮੰਡੀ ਤੇ। ਤੇ ਤਰੀਕ ਹੈਗੀ ਆ ਜੀ 25 ਤਰੀਕ 10ਵਾਂ ਮਹੀਨਾ 2025। ਦੱਸਦੇ ਆ ਫਰੂਟਾਂ ਦਾ ਕੀ ਬਾਜ਼ਾਰ ਆ। ਸਬਜ਼ੀਆਂ ਦੀ ਵੀਡੀਓ ਪਾਤੀ ਆ ਤੇ ਹੁਣ ਫਰੂਟਾਂ ਦੀ ਪਾਉਂਦੇ ਆ। ਤੇ ਸਭ ਤੋਂ ਪਹਿਲਾਂ ਅਮਰੂਦ ਦੱਸਦੇ ਆ ਜੀ। ਅਮਰੂਦ ਵਿਕਿਆ ਜੀ 500 ਰੁਪਏ ਪੇਟੀ, 50 ਰੁਪਏ ਕਿਲੋ, 10 ਕਿਲੋ ਦੀ ਪੇਟੀ ਆ ਜੀ। ਅਮਰੂਦ ਦਾ ਸਾਈਜ਼ ਤੁਸੀਂ ਵੇਖ ਹੀ ਸਕਦੇ ਆ ਜੀ। ਆਹ ਸਾਈਜ਼ ਅਮਰੂਦ 50 ਰੁਪਏ ਕਿਲੋ ਵਿਕਿਆ ਜੀ, ਪੂਰੇ ਵੱਡੇ ਵਾਲਾ। ਗਾਂਹ ਗਿਆ ਜੀ ਐਪਲ। ਐਪਲ ਦੀ ਕੁਆਲਿਟੀ ਆਹ ਜਿਹੜੀ ਵਿਕੀ ਆ ਜੀ 60 ਕੁ ਰੁਪਈਏ, ਆਹ ਕੁਆਲਿਟੀ 70 ਰੁਪਈਏ, ਜਿਹੜੀਆਂ ਇਦੋਂ ਟੌਪ ਕੁਆਲਿਟੀਆਂ ਉਹ 100 120 ਰੁਪਈਏ ਵੀ ਹੈਗਾ ਜੀ। ਗਾਂਹ ਗਿਆ ਜੀ ਗਰੇਪਸ। ਆਹ ਜਿਹੜਾ ਗਰੇਪਸ ਵਿਕਿਆ ਜੀ 1350 ਰੁਪਈਏ ਪੇਟੀ 7 ਕਿਲੋ ਦੀ ਜੀ, 1350 ਰੁਪਈਏ ਦੀ ਜੀ। ਤੇ ਗਾਂਹ ਆ ਗਿਆ ਜੀ ਕੀਵੀ। ਕੀਵੀ ਵਿਕਿਆ ਜੀ 100 ਰੁਪਈਏ ਪੀਸ, 4 ਪੀਸਾਂ ਦਾ ਡੱਬਾ। ਆਹ ਜਿਹੜਾ ਆ ਗਿਆ ਜੀ ਅਨਾਰ, ਆਹ ਵੀ 1600 ਰੁਪਈਏ ਪੇਟੀ ਵਿਕੀ ਜੀ। ਆਹ ਵੀ ਆਹ ਕੁੱਲੂ ਵਾਲਾ ਆ ਗਿਆ ਜੀ, ਥੋੜ੍ਹਾ ਜਿਹਾ ਵੱਡਾ ਹੁੰਦਾ ਇਹ ਅਨਾਰ। ਆਹ ਕਿੱਥੋਂ ਵਾਲਾ?
ਨਾਸਿਕ।
ਨਾ, ਆਹ ਨਾਸਿਕ ਵਾਲਾ ਵਾ। ਆਹ ਨਾਸਿਕ ਵਾਲਾ, ਇਹ ਵੀ 1600 ਰੁਪਈਏ ਆ। ਤੇ ਆਹ ਕੁੱਲੂ ਵਾਲਾ ਵਾ, ਇਹ ਵੀ 1600 ਰੁਪਈਏ। ਇਹ ਸਾਈਜ਼ ਵੱਡਾ ਥੋੜ੍ਹਾ ਜਿਹਾ ਜਿਹੜਾ ਕੁੱਲੂ ਵੱਲੋਂ ਆਉਂਦਾ ਜੀ। ਆ ਗਿਆ ਜੀ ਡਰੈਗਨ। ਡਰੈਗਨ ਵਿਕਿਆ ਜੀ 55 ਰੁਪਈਏ, ਚਿੱਟਾ ਡਰੈਗਨ ਵਿੱਚੋਂ ਚਿੱਟਾ ਨਿਕਲਦਾ ਜੀ। ਗਾਂਹ ਆ ਗਿਆ ਜੀ ਸ਼ਰਦਾ। ਸ਼ਰਦਾ ਜੀ ਹੈਗਾ ਜੀ 5.5 ਕਿਲੋ ਦੀ ਪੇਟੀ ਹੈ ਜੀ ਸ਼ਰਦੇ ਦੀ, ਤੇ 470 ਰੁਪਈਏ ਵਿਕਿਆ ਜੀ ਸ਼ਰਦਾ। ਤੇ ਗਾਂਹ ਗਿਆ ਜੀ ਮਤੀਰਾ। ਮਤੀਰਾ ਵਿਕਿਆ ਜੀ 42 ਰੁਪਈਏ ਕਿਲੋ। ਮਤੀਰੇ ਦਾ ਭਾਅ 42 ਰੁਪਈਏ ਕਿਲੋ ਰਿਹਾ ਜੀ। ਇਹ ਮਿਲੂਗੀ ਜੀ 10 ਕਿਲੋ ਦੀ ਪੇਟੀ। ਗਾਂਹ ਆ ਗਿਆ ਜੀ ਰਾਜਾ ਰਾਣੀ। ਰਾਜਾ ਵਿਕਿਆ ਜੀ 80 ਰੁਪਈਏ ਤੇ ਰਾਣੀ ਵਿਕੀ ਹੈ ਜੀ, ਰਾਣੀ ਵਿਕੀ ਹੈ ਜੀ 80 ਰੁਪਈਏ ਤੇ ਰਾਜਾ ਵਿਕਿਆ ਜੀ 40 ਰੁਪਈਏ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਇਦਾਂ ਦੀਆਂ ਅਪਡੇਟ ਆਪਾਂ ਦਿੰਦੇ ਰਵਾਂਗੇ। ਤੇ ਮੰਡੀ ਤੁਸੀਂ ਦੇਖ ਸਕਦੇ ਆ, ਮੰਡੀ ਅੱਗੇ ਨਾਲੋਂ ਥੋੜ੍ਹੀ ਜਿਹੀ ਮੰਦੀ ਹੋ ਗਈ ਆ। ਤੇ ਬਾਕੀ ਆਪਾਂ ਡੇਲੀ ਦੀ ਡੇਲੀ ਅਪਡੇਟ ਦਿੰਦੇ ਹੀ ਰਹਿੰਦੇ ਆ ਜੀ। ਤੇ ਹੋਰ ਜਾਣਕਾਰੀ ਲਈ ਤੁਸੀਂ ਕਮੈਂਟਾਂ ਦੇ ਵਿੱਚ ਦੱਸ ਸਕਦੇ ਆ, ਆਪਾਂ ਹੋਰ ਜਾਣਕਾਰੀਆਂ ਵੀ ਪਾਇਆ ਕਰਾਂਗੇ। ਤੇ ਇੱਧਰ ਆ ਗਿਆ ਜੀ ਕਿੰਨੂ ਆਉਣਾ ਸ਼ੁਰੂ ਹੋ ਗਿਆ ਜੀ। ਇਹ ਬਾਹਰ ਦਾ ਕਿੰਨੂ ਆਉਂਦਾ ਜੀ। ਇਹਦਾ ਵੀ ਆਪਾਂ ਨਹੀਂ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ, ਪੇਜ ਨੂੰ ਕਰ ਲਓ ਫੋਲੋ। ਠੀਕ ਹੈ ਜੀ, ਧੰਨਵਾਦ ਜੀ।